ਬੱਸਾਂ ਵਾਲਿਆਂ ਨਾਲ ਰਾਤੀ ਅੱਪਰੇ ਦੇ ਵਿੱਚ ਕੁਝ ਇਹੋ ਜਿਹੀ ਘਟਨਾ ਵਾਪਰੀ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਜੇਕਰ ਤੁਹਾਡੇ ਵੀ ਬੱਸਾਂ ਹਨ, ਜੇਕਰ ਤੁਸੀਂ ਵੀ ਬੱਸਾਂ ਦੇ ਮਾਲਕ ਹੋ ਤੇ ਬੱਸਾਂ ਚਲਾਉਂਦੇ ਹੋ ਤੇ ਪੈਟਰੋਲ ਪੰਪ ਤੇ ਗੱਡੀਆਂ ਖੜ੍ਹੀਆਂ ਕਰਕੇ ਚੱਲ ਜਾਂਦੇ ਹੋ, ਤੇ ਸਾਡੀ ਅੱਜ ਦੀ ਵੀਡੀਓ ਧਿਆਨ ਨਾਲ ਦੇਖਿਓ, ਕਿਤੇ ਸਕਿਪ ਨਾ ਕਰ ਜਿਓ ਕਿਤੇ ਅੱਜ ਦੀ ਵੀਡੀਓ। ਘੱਟੋ ਘੱਟ ਜਿਹੜੀਆਂ ਪੰਜ ਬੱਸਾਂ ਜਿਹੜੀਆਂ ਅੱਪਰੇ ਜਿਹੜੀਆਂ ਖੜ੍ਹੀਆਂ ਸੀ ਉਹ ਲੌਕ ਕੀਤੀਆਂ ਗਈਆਂ ਸੀ ਲੌਕ ਕੀਤੀਆਂ ਗਈਆਂ ਸੀ ਅਤੇ ਲੌਕ ਕਰਨ ਹੋਣ ਦੇ ਬਾਵਜੂਦ ਛੋਟਾ ਜਿਹਾ ਬੱਚਾ ਇੱਕ ਇਹਦੇ ਅੰਦਰ ਵਾੜਿਆ ਜਾਂਦਾ ਬੱਸ ਦੇ ਵਿੱਚ।
ਜਦੋਂ ਅਸੀਂ ਗੱਡੀ ਦੇ ਵਿੱਚ ਵੜੇ ਤਾਂ ਵਿੱਚ ਗੱਡੀ ਦੇ ਵਿੱਚ ਇੱਕ ਬੱਚੇ ਦੀ ਚੱਪਲ ਪਈ ਸੀਗੀ।
ਹਾਂ,
ਬੱਚਾ ਨਾਲ ਲਿਆਂਦਾ ਗਿਆ, ਉਹਨੇ ਸ਼ੀਸ਼ਾ ਖੋਲ੍ਹ ਕੇ ਵਿੱਚੋਂ ਚੋਰੀ ਕੀਤੀ ਆ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਨਾ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਅਸੀਂ ਇਹ ਤੁਹਾਨੂੰ ਬੱਸ ਦਿਖਾ ਰਹੇ ਹਾਂ। ਇਹ ਬੱਸ ਕੋਈ ਆਧਾਰ ਕਾਰਡ ਵਾਲੀ ਬੱਸ ਨਹੀਂ, ਇਹ ਬੱਸ ਉਹ ਨਹੀਂ ਜਿਹਦੇ ਵਿੱਚ ਕਿ ਆਪਾਂ ਆਧਾਰ ਕਾਰਡ ਦਿਖਾਇਆ ਤੇ ਆਪਾਂ ਚਲੇ ਗਏ। ਹਾਲਾਤ ਥੋੜ੍ਹੇ ਜਿਹੇ ਇੱਦਾਂ ਦੇ ਹੋਏ ਕਿਉਂਕਿ ਸਾਰਿਆਂ ਦੀ ਜਿਹੜੀ ਆਰਥਿਕ ਹਾਲਤ ਜਿਹੜੀ ਉਹ ਪਤਲੀ ਹੋਈ ਹੋਈ ਆ, ਪਰ ਬੱਸਾਂ ਵਾਲਿਆਂ ਨਾਲ ਰਾਤੀ ਅੱਪਰੇ ਦੇ ਵਿੱਚ ਕੁਝ ਇਹੋ ਜਿਹੀ ਘਟਨਾ ਵਾਪਰੀ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਜੇਕਰ ਤੁਹਾਡੇ ਵੀ ਬੱਸਾਂ ਹਨ, ਜੇਕਰ ਤੁਸੀਂ ਵੀ ਬੱਸਾਂ ਦੇ ਮਾਲਕ ਹੋ ਤੇ ਬੱਸਾਂ ਚਲਾਉਂਦੇ ਹੋ ਤੇ ਪੈਟਰੋਲ ਪੰਪ ਤੇ ਗੱਡੀਆਂ ਖੜ੍ਹੀਆਂ ਕਰਕੇ ਚੱਲ ਜਾਂਦੇ ਹੋ, ਤੇ ਸਾਡੀ ਅੱਜ ਦੀ ਵੀਡੀਓ ਧਿਆਨ ਨਾਲ ਦੇਖਿਓ, ਕਿਤੇ ਸਕਿਪ ਨਾ ਕਰ ਜਿਓ ਕਿਤੇ ਅੱਜ ਦੀ ਵੀਡੀਓ, ਕਿਉਂਕਿ ਇਸ ਬੱਸ ਦੇ ਵਿੱਚ ਛੋਟੀ ਜਿਹੀ ਬੱਸ ਹੈ। ਅਸੀਂ ਤੁਹਾਨੂੰ ਬੱਸ ਦੀਆਂ ਕੁਝ ਤਸਵੀਰਾਂ ਦਿਖਾਲਦੇ ਹਾਂ, ਤਸਵੀਰਾਂ ਤੁਹਾਨੂੰ ਅਸੀਂ ਬੱਸ ਦੀਆਂ ਦਿਖਾਲਦੇ ਹਾਂ ਤੇ ਨਾਲ ਦੀ ਨਾਲ ਆਪਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇੱਕ ਸਾਰੇ ਪਾਸੇ ਤੋਂ ਜਿਹੜੀ ਬੱਸ ਆ ਲੌਕ ਕੀਤੀ ਗਈ ਸੀ। ਇਸ ਤਰ੍ਹਾਂ ਜਿਹੜੀਆਂ ਜਿਹੜੀਆਂ ਘੱਟੋ ਘੱਟ ਜਿਹੜੀਆਂ ਪੰਜ ਬੱਸਾਂ ਜਿਹੜੀਆਂ ਉੱਪਰੇ ਜਿਹੜੀਆਂ ਖੜ੍ਹੀਆਂ ਸੀ ਉਹ ਲੌਕ ਕੀਤੀਆਂ ਗਈਆਂ ਸੀ ਲੌਕ ਕੀਤੀਆਂ ਗਈਆਂ ਸੀ ਅਤੇ ਲੌਕ ਕਰਨ ਹੋਣ ਦੇ ਬਾਵਜੂਦ ਛੋਟਾ ਜਿਹਾ ਬੱਚਾ ਇੱਕ ਇਹਦੇ ਅੰਦਰ ਵਾੜਿਆ ਜਾਂਦਾ ਬੱਸ ਦੇ ਵਿੱਚ। ਬੱਸ ਦੇ ਵਿੱਚ ਬੱਚਾ ਵਾੜ ਕੇ ਇਹਦੀਆਂ ਜਿਹੜੀਆਂ ਬੈਟਰੀਆਂ ਜਿਹੜੀਆਂ ਪੰਜ ਜਿਹੜੀਆਂ ਬੱਸਾਂ ਦੀਆਂ ਜਿਹੜੀਆਂ ਬੈਟਰੀਆਂ ਜਿਹੜੀਆਂ ਉਹ ਚੋਰੀ ਕਰ ਲਈਆਂ ਜਾਂਦੀਆਂ ਤੇ ਉਹਨਾਂ ਨੂੰ ਰਾਤੀ ਜਿਹੜੇ ਇੱਥੋਂ ਲੋਕ ਜਿਹੜੇ ਚੋਰ ਜਿਹੜੇ ਆ ਉਹ ਜਿਹੜੇ ਬੈਟਰੀਆਂ ਲੈ ਕੇ ਫਰਾਰ ਹੋ ਗਏ ਤੇ ਜਾਂਦੇ ਜਾਂਦੇ ਜਿਹੜੇ ਕੈਮਰੇ ਲੱਗੇ ਹੋਏ ਸੀ ਇਹ ਪੈਟਰੋਲ ਪੰਪ ਤੇ ਉਹਨਾਂ ਨੂੰ ਵੀ ਜਿਹੜੇ ਉਹ ਟੇਢੇ ਕਰ ਗਏ, ਮੂੰਹਦੇ ਕਰ ਗਏ, ਤਾਂ ਕਿ ਜਿਹੜੀ ਉਹ ਵੀਡੀਓ ਜਿਹੜੀ ਆ ਉਹ ਨਾ ਕਵਰ ਹੋਵੇ। ਇਹ ਤੁਹਾਨੂੰ ਬੁਕਸਾ ਅਸੀਂ ਦਿਖਾ ਰਹੇ ਹਾਂ ਜਿਹਦੇ ਵਿੱਚ ਬੈਟਰੀ ਪਈ ਹੁੰਦੀ ਹੈ ਤੇ ਇਹ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹਦੇ ਵਿੱਚੋਂ ਜਿਹੜੀ ਉਹ ਬੈਟਰੀ ਜਿਹੜੀ ਕੱਢੀ ਗਈ ਆ ਤੇ ਬੱਸਾਂ ਵਾਲੇ ਵਿਚਾਰੇ ਜਿਹੜੇ ਕਿ ਤਰਸਦੇ ਹਨ ਸਵਾਰੀਆਂ ਨੂੰ, ਕਿਉਂਕਿ ਬੱਸਾਂ ਵਾਲਿਆਂ ਦੀ ਹਾਲਤ ਤਾਂ ਪਹਿਲਾਂ ਹੀ ਬੱਸ ਹੋਈ ਆ ਬੱਸਾਂ ਵਾਲਿਆਂ ਦੀ, ਤੇ ਪਰ ਫਿਰ ਵੀ ਵਿਚਾਰੇ ਇਹ ਆਪਣਾ ਰੋਜੀ ਰੋਟੀ ਜਿਹੜੀ ਕਮਾਉਂਦੇ ਨੇ ਤੇ ਰਾਤ ਜਦੋਂ ਸਵੇਰੇ ਆ ਕੇ ਉਹਨਾਂ ਨੇ ਗੱਡੀ ਸਟਾਰਟ ਕਰਨੀ ਚਾਹੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਬੈਟਰੀਆਂ ਜਿਹੜੀਆਂ ਉਹ ਚੋਰੀ ਜਿਹੜੀਆਂ ਉਹ ਹੋ ਗਈਆਂ ਆ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਲਦੇ ਹਾਂ, ਅੱਪਰੇ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾਲਦੇ, ਜ਼ਿਲ੍ਹਾ ਜਲੰਧਰ ਦਾ ਪਿੰਡ ਅਪਰਾ, ਜਿੱਥੇ ਕਿ ਇਹ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਹੋਈਆਂ ਤੇ ਪਿੱਛੇ ਜਿਹੇ ਕੁਆੜੀਏ ਵੀ ਇੱਥੋਂ ਫੜੇ ਨੇ ਜਿਹੜੇ ਕਿ ਚੋਰੀ ਦਾ ਮਾਲ ਖਰੀਦਦੇ ਸੀ, ਪਰ ਇਹ ਲਗਭਗ ਪੰਜ ਜਿਹੜੀਆਂ ਬੱਸਾਂ ਉਹਨਾਂ ਦੇ ਵਿੱਚੋਂ ਜਿਹੜੀਆਂ ਬੈਟਰੀਆਂ ਜਿਹੜੀਆਂ ਉਹ ਚੋਰੀ ਕਰ ਲਈਆਂ ਗਈਆਂ ਚੋਰੀ ਕਰ ਲਈਆਂ ਗਈਆਂ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਜ਼ਰੂਰ ਕਵਾਂਗੇ ਕਿ ਜੇਕਰ ਤੁਸੀਂ ਬੱਸ ਤੁਸੀਂ ਪੈਟਰੋਲ ਪੰਪ ਤੇ ਖੜ੍ਹੀ ਕਰਦੇ ਹੋ ਤੇ ਕਿਰਪਾ ਕਰਕੇ ਥੋੜ੍ਹਾ ਜਿਹਾ ਧਿਆਨ ਦਿਓ, ਕਿਉਂਕਿ ਇੱਕ ਗਰੋਹ ਜਿਹੜਾ ਆ ਉਹ ਬੈਟਰੀਆਂ ਖੜ੍ਹੀਆਂ ਜਿਹੜੇ ਖੜ੍ਹੀਆਂ ਗੱਡੀਆਂ ਜਿਹੜੇ ਬੈਟਰੀਆਂ ਕੱਢਦਾ ਉਹ ਜਿਹੜਾ ਸਰਗਰਮ ਆ। ਇਸ ਸੰਬੰਧ ਵਿੱਚ ਅਸੀਂ ਚੌਂਕੀ ਇੰਚਾਰਜ ਅਪਰਾ ਦੇ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਉਹ ਸੀਸੀਟੀਵੀ ਕੈਮਰੇ ਜਿਹੜੇ ਦੇਖ ਰਹੇ ਆ ਤੇ ਜਲਦੀ ਹੀ ਜਿਹੜੇ ਚੋਰ ਜਿਹੜੇ ਆ ਉਹਨਾਂ ਨੂੰ ਫੜ ਲਿਆ ਜਾਵੇਗਾ। ਤੇ ਕਦੋਂ ਉਹਨਾਂ ਨੂੰ ਫੜ ਲਿਆ ਜਾਵੇਗਾ, ਪਰ ਬੱਸਾਂ ਤਾਂ ਅੱਜ ਸਾਰੀਆਂ ਜਿਹੜੀਆਂ ਉਹ ਖੜੀਆਂ ਨੇ ਤੇ ਡਰਾਈਵਰ ਵੀਰ ਜਿਹੜੇ ਆ ਉਹ ਆਪਣਾ ਪ੍ਰਬੰਧ ਕਰਨ ਲੱਗੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀਆਂ ਬੈਟਰੀ ਚੋਰੀਆਂ ਹੋਈਆਂ ਤੇ ਸਾਡੇ ਨਾਲ ਡਰਾਈਵਰ ਸਾਹਿਬ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ ਤੇ ਭਾਜੀ ਤੋਂ ਜਾਣ ਲੈਂਦੇ ਹਾਂ। ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ।
ਗੁਰਜੀਤ, ਕਦੋਂ ਪਤਾ ਲੱਗਾ ਕਿ ਬੈਟਰੀਆਂ ਚੋਰੀ ਹੋ ਗਈਆਂ?
ਸਰ ਅਸੀਂ ਸਵੇਰੇ ਜਦੋਂ ਸੱਤ ਵਜੇ ਆਏ ਆ, ਉਦੋਂ ਸਾਨੂੰ ਪਤਾ ਲੱਗਿਆ ਸੀ, ਆ ਕੇ ਗੱਡੀਆਂ ਸਟਾਰਟ ਕੀਤੀਆਂ ਜਦੋਂ, ਫਿਰ ਸਾਨੂੰ ਪਤਾ ਲੱਗਿਆ।
ਹਾਂ
ਤੇ ਜਾਣੀ ਕਿ ਸਵੇਰੇ ਪਹਿਲੀ ਗੱਡੀ ਦੀ ਸੈਲਫ ਮਾਰੀ, ਕੁਛ ਨਹੀਂ ਪਤਾ ਲੱਗਾ, ਦੂਜੀ ਦੀ ਮਾਰੀ ਤਾਂ ਵੀ ਨਹੀਂ ਕੋਈ ਲਾਈਟ ਲੂਟ ਆਈ, ਤੀਜੀ ਦੀ ਮਾਰੀ ਉਹ 'ਚ ਵੀ ਨਹੀਂ ਸੀਗਾ ਕੁਛ।
ਹਾਂ
ਤੇ ਉਹ ਤੋਂ ਬਾਅਦ 'ਚ ਜਦੋਂ ਫਿਰ ਮਾਲਕ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਹਾਂ ਚੋਰੀ ਹੋ ਗਈਆਂ। ਜਦੋਂ ਅਸੀਂ ਗੱਡੀ ਦੇ ਵਿੱਚ ਵੜੇ ਤਾਂ ਵਿੱਚ ਗੱਡੀ ਦੇ ਵਿੱਚ ਇੱਕ ਬੱਚੇ ਦੀ ਚੱਪਲ ਪਈ ਸੀਗੀ, ਬੱਚਾ ਨਾਲ ਲਿਆਂਦਾ ਗਿਆ, ਉਹਨੇ ਸ਼ੀਸ਼ਾ ਖੋਲ੍ਹ ਕੇ ਵਿੱਚੋਂ ਚੋਰੀ ਕੀਤੀ ਆ।
ਹਾਂ ਤੇ ਜਦੋਂ ਆਪਾਂ ਗੱਡੀ ਲੌਕ ਕਰਕੇ ਨਹੀਂ ਜਾਂਦੇ, ਜਦੋਂ ਬੱਸ
ਲੋਕ ਸੀਗੀਆਂ ਭਾਜੀ ਗੱਡੀਆਂ, ਮੂਹਰਲਾ ਸ਼ੀਸ਼ਾ ਖੋਲ੍ਹ ਕੇ ਵਿੱਚ ਬੱਚਾ ਵਾੜ ਕੇ ਤੇ ਅੰਦਰੋਂ ਕੁੰਡੀ ਖੋਲ੍ਹੀ ਗਈ ਆ।
ਹੂੰ ਕੁੰਡੀ ਖੋਲੀ ਗਈ ਹੈ।
ਹਾਂ, ਫੇਰ ਵਿੱਚੋਂ ਚੋਰੀ ਹੋਈਆਂ। ਫੇਰ ਅਸੀਂ ਤਾਂ ਇਹ ਚਾਹੁੰਦੇ ਵੀ ਪੰਪ ਵਾਲਿਆਂ ਨੂੰ ਨਹੀਂ ਪਤਾ ਲੱਗਿਆ ਜਾਂ ਖੜਾਕਾ ਹੋਇਆ ਜਾਂ ਕੁਛ ਵੀ ਹੋਇਆ।
ਹਾਂ, ਤੇ ਪੰਪ ਵਾਲਿਆਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਾ।
ਹਾਂ, ਪੰਪ ਵਾਲਿਆਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਭਾਜੀ।
ਤੇ ਗੁਰਜੀਤ, ਫਿਰ ਕਿੰਨੀਆਂ ਬੱਸਾਂ ਦੀਆਂ ਜਿਹੜੀਆਂ ਚੋਰੀ ਹੋਈਆਂ ਹੈਗੀਆਂ?
ਤਿੰਨ ਬੱਸਾਂ ਆਪਣੇ ਗੋਲਡਨ ਆ ਜੀ, ਇੱਕ ਥਾਂਦੀ, ਇੱਕ ਗੋਗਨਾ, ਪੰਜ ਬੱਸਾਂ ਦੀਆਂ ਹੋਈਆਂ ਭਾਈ ਟੋਟਲ।
ਪੰਜ ਬੱਸਾਂ ਦੀਆਂ ਹੋਈਆਂ।
ਹਾਂ,
ਤੇ ਇੱਕ ਬੈਟਰੀ ਦੀ ਕਿੰਨੀ ਕੁ ਕੀਮਤ ਹੁੰਦੀ ਹੈ ਗੁਰਜੀਤ?
ਇਹ ਭਾਜੀ ਹੈਗੀ ਦਸ ਗਿਆਰਾਂ ਹਜ਼ਾਰ ਰੁਪਈਆ ਆਰਾਮ ਨਾਲ ਹੈਗੀ ਆ।
ਦਸ ਗਿਆਰਾਂ ਹਜ਼ਾਰ ਰੁਪਈਆ।
ਹਾਂ, ਪੰਜਾਹ ਬਵੰਜਾ ਹਜ਼ਾਰ ਦਾ ਨੁਕਸਾਨ ਹੋ ਗਿਆ ਘੱਟੋ ਘੱਟ।
ਤੇ ਗੁਰਜੀਤ, ਕਿੱਦਾਂ ਚੱਲਦਾ ਬੱਸਾਂ ਦਾ ਕੰਮ ਕਾਰ, ਕਿੱਦਾਂ ਚੱਲਦਾ ਆ?
ਬੱਸਾਂ ਦਾ ਕੰਮ ਭਾਜੀ ਔਖਾ ਹੀ ਆ, ਇਹਦਾ ਟਾਈਮ ਪਾਸ ਹੀ ਆ, ਤੇਲ ਮਸੀਂ ਪੂਰਾ ਹੁੰਦਾ ਤੇ ਦਿਹਾੜੀ ਕਨੈਕਟਰ ਡਰਾਈਵਰ ਦੀ ਕੱਢ ਕੇ ਹਜ਼ਾਰ ਰੁਪਈਆ ਉਹ ਬਣਦੀ ਆ, ਸੋਲਾਂ ਸਤਾਰਾਂ ਸੌ ਗੱਡੀ ਤੇਲ ਖਾਂਦੀ ਆ।
ਹਾਂ, ਤੇ
ਬਾਕੀ ਤੇ ਆਪ ਦੇ ਲਓ ਪੰਜ ਸੱਤ ਸੌ ਬਚਦਾ ਮਾਲਕ ਨੂੰ।
ਤੇ ਫਿਰ ਅੱਜ ਤਾਂ ਅੱਜ ਫਿਰ ਕਿੱਦਾਂ ਫਿਰ ਸਟਾਰਟ ਕੀਤੀਆਂ, ਨਵੀਆਂ ਗੱਡ ਲੈ ਕੇ ਆਉਂਦੀਆਂ ਜਾਂ ਫਿਰ ਧੱਕਾ?
ਸਟਾਰਟ ਨਹੀਂ, ਦੋ ਜਿਹੜੀਆਂ ਘਰ ਲੈ ਕੇ ਗਏ ਸੀ ਉਹ ਤਾਂ ਇੱਦਾਂ ਸਟਾਰਟ ਹੋ ਗਈਆਂ, ਤੀਜੀ ਧੱਕਾ ਲਾ ਕੇ ਕੀਤੀ, ਬਸ ਇੱਦਾਂ ਹੀ ਚੱਲੀ ਜਾਂਦੀ ਆ ਉਹ ਵੀ।
ਅੱਛਾ ਜੀ, ਇੱਦਾਂ ਹੀ ਚਲਾਈ ਜਾਂਦੇ ਆ।
ਹਾਂ, ਇੱਦਾਂ ਹੀ ਚੱਲੀ ਜਾਂਦੀ ਆ।
ਤੇ ਜਾਣੀ ਤੁਹਾਨੂੰ ਨਹੀਂ ਸੀ ਲੱਗਦਾ ਕਿ ਤੁਸੀਂ ਸੋਚਿਆ ਨਹੀਂ ਹੋਣਾ ਕਿ ਪੈਟਰੋਲ ਪੰਪ ਤਾਂ ਸਾਰਿਆਂ ਨਾਲੋਂ ਜ਼ਿਆਦਾ ਸੇਫ ਮੰਨਿਆ ਜਾਂਦਾ ਆ, ਤੁਸੀਂ ਇਸੇ ਕਰਕੇ ਪੈਟਰੋਲ ਪੰਪ ਤੇ ਗੱਡੀਆਂ ਲਾਉਂਦੇ ਆ ਕਿ ਸੇਫ ਆ ਇਹ,
ਹਾਂ ਭਾਜੀ, ਹਾਂ ਹਾਂ ਭਾਜੀ, ਇਸ ਕਰਕੇ ਲਾਈ ਜਾਂਦੀ ਆ ਵੀ ਆਪਾਂ ਤੇਲ ਵੀ ਪਵਾਈਦਾ, ਅਗਲਾ ਇੰਨੀ ਚ ਅਗਲੀ ਸੇਫ ਰੱਖਦੇ ਆ ਗੱਡੀ।
ਸੇਫ ਵੀ ਰੱਖਦੇ ਆ, ਪਰ ਇਦਾਂ ਹੋਇਆ ਨਹੀਂ।
ਹਾਂ, ਪਰ ਆਪਾਂ ਪੰਪ ਵਾਲਿਆਂ ਨੂੰ ਵੀ ਨਹੀਂ ਮਾੜਾ ਕਹਿੰਦੇ ਹੈਗੇ, ਪਰ ਜੋ ਵੀ ਟਾਈਮ ਦੇ ਹਿਸਾਬ ਨਾਲ ਹੁਣ ਪੁਲਿਸ ਵਾਲੇ ਕਰੂਗੇ, ਦੇਖਾਂਗੇ ਕੀ ਕਾਰਵਾਈ ਹੁੰਦੀ ਆ, ਕਿੱਦਾਂ ਪਤਾ ਲੱਗ ਜਾਂਦਾ ਨਹੀਂ ਲੱਗਦਾ।
ਤੇ ਤੁਸੀਂ ਚੌਂਕੀ ਗਏ ਸੀ, ਪੁਲਿਸ ਚੌਂਕੀ, ਕੀ ਕਿਹਾ ਉਹਨਾਂ ਨੇ?
ਹਾਂ, ਗਏ ਸੀ ਭਾਜੀ ਆਪਾਂ, ਉਹ ਕਹਿੰਦੇ ਵੀ ਆਪਾਂ ਕਾਰਵਾਈ ਕਰ ਦਿੰਦੇ ਆ, ਕੋਈ ਗੱਲ ਨਹੀਂ, ਵੀ ਤੁਸੀਂ ਰਿਪੋਰਟ ਦੇ ਦਿਓ, ਆਪਾਂ ਰਿਪੋਰਟ ਦੇ ਦਿੱਤੀ ਲਿਖ ਕੇ।
ਰਿਪੋਰਟ ਦੇ ਦਿੱਤੀ ਲੈ ਕੇ।
ਹਾਂ, ਹਜੇ ਤੱਕ ਤਾਂ ਫੋਨ ਨਹੀਂ ਆਇਆ ਭਾਜੀ, ਜਦੋਂ ਆ ਜਾਊਗਾ ਮਾਲਕ ਦੱਸ ਦੂਗੇ, ਫਿਰ ਆਪਾਂ ਤੁਹਾਨੂੰ ਦੱਸ ਦੇਵਾਂਗੇ ਜੀ।
ਕੋਈ ਫੋਨ ਆਇਆ? ਅਜੇ ਤੱਕ ਤਾਂ ਫੋਨ ਨਹੀਂ
ਹਾਂ।
ਆਇਆ। ਗੁਰਜੀਤ ਸਿੰਘ ਜੀ ਸਾਡੇ ਨਾਲ ਸੀ। ਗੁਰਜੀਤ ਸਿੰਘ ਜਿਨ੍ਹਾਂ ਦੀਆਂ ਤਿੰਨ ਜਿਹੜੀਆਂ ਗੋਲਡਨ ਬੱਸਾਂ ਦੀਆਂ ਬੈਟਰੀਆਂ ਚੋਰੀ ਹੋ ਗਈਆਂ, ਇੱਕ ਗੋਗਨਾ ਬੱਸ ਦੱਸੀ ਜਾ ਰਹੀ ਹੈ ਤੇ ਇੱਕ ਬੱਸ ਥਾਂਦੀ ਬੱਸ ਜਿਹੜੀ ਉਹ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀਆਂ ਕਿ ਬੈਟਰੀਆਂ ਚੋਰੀ ਹੋ ਗਈਆਂ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਬੱਸਾਂ ਦੇ ਵਿੱਚ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਹੈਗਾ। ਉਹਨਾਂ ਨੇ ਕਿਹਾ ਕਿ ਟਾਈਮ ਪਾਸ ਹੀ ਕਰਦੇ ਆ ਤੇ ਜਦੋਂ ਟਾਈਮ ਪਾਸ ਹੋਵੇ ਤੇ ਐਡੇ ਵੱਡੇ ਝਟਕੇ ਲੱਗ ਜਾਣ ਕਿਤੇ ਨਾ ਕਿਤੇ ਜਿਹੜੀ ਉਹ ਕਾਫੀ ਜਿਹੜੀ ਉਹ ਸੋਚਣ ਵਾਲੀ ਗੱਲ ਬਣ ਜਾਂਦੀ ਹੈ। ਤੇ ਜੇਕਰ ਤੁਹਾਡੇ ਕੋਲ ਵੀ ਬੱਸਾਂ ਨੇ, ਜੇਕਰ ਤੁਸੀਂ ਪੈਟਰੋਲ ਪੰਪ ਤੇ ਬੱਸਾਂ ਖੜੀਆਂ ਕਰਦੇ ਹੋ ਤੇ ਸਾਡੀ ਜਿਹੜੀ ਵੀਡੀਓ ਜ਼ਰੂਰ ਦੇਖਿਓ ਤੇ ਆਪਣੀਆਂ ਬੱਸਾਂ ਲਈ ਕੋਈ ਨਾ ਕੋਈ ਨਿਯੁਕਤੀ ਕਰੋ ਤਾਂ ਕਿ ਜਿਹੜੀਆਂ ਬੱਸਾਂ ਤੁਹਾਡੀਆਂ ਜਿਹੜੀਆਂ ਸੇਫ ਰਹਿਣ, ਪੈਟਰੋਲ ਪੰਪ ਦੇ ਸਹਾਰੇ ਜਿਹੜੀਆਂ ਬੱਸਾਂ ਉਹ ਜਿਹੜੀਆਂ ਉਹ ਨਾ ਛੱਡੀਆਂ ਜਾਣ। ਭਾਜੀ, ਕੀ ਨਾਂ ਆਪਣਾ ਜੀ?
ਤੇਜਿੰਦਰ ਸਿੰਘ ਭਾਜੀ।
ਤੇਜਿੰਦਰ ਭਾਜੀ, ਕੀ ਕਰਦੇ ਹੋ ਤੁਸੀਂ?
ਭਾਜੀ ਕਨੈਕਟਰੀ ਕਰਦਾ ਮੈਂ ਗੋਲਡਨ ਬੱਸ 'ਤੇ। ਹਾਂਜੀ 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 ਹਾਂਜੀ।
ਗੋਗਨਾ ਬੱਸ ਤੇ। ਤੇ ਕੀ ਹੋਇਆ ਰਾਤੀ ਫਿਰ?
ਭਾਜੀ ਆਪਣੇ ਬੱਸਾਂ ਦੀਆਂ ਬੈਟਰੀਆਂ ਚੋਰੀ ਹੋ ਗਈਆਂ ਤਿੰਨਾਂ ਬੱਸਾਂ ਦੀਆਂ। ਉਹੀ ਕਮਾਉਣਾ ਉਹੀ ਅਸੀਂ ਖਾਣਾ ਹੁੰਦਾ ਭਾਜੀ।
ਹਾਂ ਹਾਂ ਤੇ ਕਿੰਨੀਆਂ ਬੱਸਾਂ ਚੋਂ ਕੱਢੀਆਂ ਬੈਟਰੀਆਂ?
ਗੇੜੇ ਮਾਰ ਗਏ ਸਾਡੇ। ਹਾਂਜੀ। ਇਹ ਭਾਜੀ ਤਿੰਨ ਗੋਲਡਨ ਬੱਸਾਂ, ਇੱਕ ਗੋਗਨਾ, ਇੱਕ ਥਾਂਦੀ ਬੱਸ, ਚਾਰ ਪੰਜ ਬੱਸਾਂ ਨੇ ਭਾਜੀ।
ਪੰਜ ਬੱਸਾਂ ਚੋਂ।
ਹਾਂਜੀ ਹਾਂਜੀ।
ਇੱਕ ਬੈਟਰੀ ਕਿੰਨੇ ਕੁ ਦੀ ਕੋਸਟ ਦੀ ਹੁੰਦੀ ਆ?
ਭਾਜੀ ਬਾਰਾਂ ਤੇਰਾਂ ਹਜ਼ਾਰ ਦੀ ਨਾਰਮਲ ਦੇਸੀ ਬੈਟਰੀ, ਜੋ ਸਸਤੀ ਕਹਿ ਦਿੰਦੇ ਆਪਾਂ। ਹਾਂਜੀ ਹਾਂਜੀ, ਉਹ ਤਾਂ ਵੀਹ ਪੱਚੀ ਹਜ਼ਾਰ ਦੇ ਹੋ ਜਾਂਦਾ ਇੱਕ ਬੈਟਰੀ।
ਸਸਤੀ ਬੈਟਰੀ ਵੀਹ ਪੱਚੀ ਇੱਕ ਬੈਟਰੀ।
ਹਾਂਜੀ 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 ਭਾਜੀ।
ਤੇ ਪੁਲਿਸ ਕੋਲ ਗਏ ਤੁਸੀਂ ਤੇ ਸ਼ਿਕਾਇਤ ਕਰਤੀ?
ਹਾਂਜੀ ਭਾਜੀ, ਕੀਤੀ ਸ਼ਿਕਾਇਤ।
ਕੀ ਕਿਹਾ ਉਹਨਾਂ ਨੇ?
ਉਹਨੇ ਕਿਹਾ ਵੀ ਕਾਰਵਾਈ ਕਰਾਂਗੇ ਆਪਾਂ।
ਕਰਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਫੜਿਆ ਜਾਵੇ, ਕੱਲ੍ਹ ਨੂੰ ਸਾਡੀ ਗੱਡੀ ਹੋਰ ਕੋਈ ਨੁਕਸਾਨ ਹੋਵੇ, ਅਸੀਂ ਉਹੀ ਖਾਣਾ ਉਹੀ ਕਮਾਉਣਾ ਔਖਾ ਹੋ ਜਾਂਦਾ ਭਾਜੀ। ਹਾਂਜੀ।
ਕੰਮ ਕਿੱਦਾਂ ਚੱਲਦਾ ਗੱਡੀਆਂ ਦਾ, ਬੱਸਾਂ ਦਾ?
ਕੰਮ ਭਾਜੀ ਬਹੁਤ ਮੰਦਾ ਚੱਲਦਾ, ਸਾਵਾਂ ਸਿੱਕਾ ਹੀ ਆ ਜੀ।
ਨੰਬਰ ਸਰ, ਕੀ ਨਾਮ ਆਪਣਾ ਜੀ?
ਸੁਰਜੀਤ ਸਿੰਘ।
ਸਰ, ਕਿੰਨੀਆਂ ਬੈਟਰੀਆਂ ਚੋਰੀ ਹੋਈਆਂ ਰਾਤੀ?
ਪੰਜ।
ਇਹ ਕਿਹੜੇ ਕਿਹੜੇ ਵਹੀਕਲ ਕਿਹੜੇ ਕਿਹੜੇ ਸੀ?
ਚਾਰ ਟਰੱਕ ਨੇ, ਇੱਕ ਟਰੈਕਟਰ ਸੀ।
ਇੱਕ ਟਰੈਕਟਰ,
ਇੱਕ ਟਰੱਕ ਉਹ ਵੀ ਲਾਈ ਸੀ, ਉੱਥੇ ਹੀ ਪਈ।
ਉਹ ਉੱਥੇ ਪਈ ਹੈ।
ਇੱਕ ਉੱਥੇ ਪਈ, ਪੰਜ ਲੈ ਗਏ ਨੇ।
ਠੀਕ ਹੈ, ਪੰਜ ਲੈ ਗਏ। ਕੀ ਕਹਿਣਾ ਚਾਹੋਗੇ ਇਹ ਹਾਲਾਤਾਂ ਬਾਰੇ?
ਹਾਂਜੀ,
ਇਹ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ, ਕਿੱਦਾਂ ਦੇ ਹਾਲਾਤ ਜਿਹੜੇ ਬਣੇ ਹੋਏ ਹਨ?
ਨਹੀਂ ਕੁਝ ਨਹੀਂ ਬਣੇ ਹੁਣ। ਦੇਖੋ, ਸਾਡੇ ਮਤਲਬ ਸਾਡੀ ਉਹ ਬੈਟਰੀਆਂ ਕਿਸੇ ਨੇ ਚੋਰੀ ਕੀਤੀਆਂ ਨੇ, ਲੋਕਲ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ, ਉਹ ਆਣ ਕੇ ਮੌਕਾ ਦੇ ਗਏ।
ਪੁਲਿਸ ਨੇ ਪੁਲਿਸ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਹਾਂਜੀ,
ਪੁਲਿਸ ਨੇ ਕੀ ਭਰੋਸਾ ਦਵਾਇਆ?
you definitely ਲੋਕਾਂ ਨੂੰ ਜਿਹੜੇ ਲਾ ਕੇ ਬੰਦੇ ਹੁੰਦੇ ਨੇ, ਸਾਡੇ ਕੋਲ ਚੌਕੀਦਾਰ, ਉਹਨਾਂ ਨੂੰ ਪੁੱਛਣ ਦੱਸਣ। ਹਾਂ, ਡੈਫੀਨਿਟਲੀ।
ਬੱਸਾਂ ਤੋਂ ਬਾਅਦ ਅਸੀਂ ਹੁਣ ਤੁਹਾਨੂੰ ਕੁਝ ਟਰੱਕਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਹਦੇ ਵਿੱਚ ਕਿ ਬਹੁਤ ਸਾਰੇ ਟਰੱਕ ਜਿਹੜੇ ਆ ਉਹਨਾਂ ਦੀਆਂ ਜਿਹੜੀਆਂ ਬੈਟਰੀਆਂ ਜਿਹੜੀਆਂ ਚੋਰੀ ਕਰ ਲਈ ਗਈਆਂ। ਲਗਭਗ ਪੰਜ ਟਰੱਕ, ਇੱਕ ਟਰੈਕਟਰ ਤੇ ਇੱਕ ਜਿਹੜੀ ਗੱਡੀ ਜਿਹੜੀ ਆ ਉਹਦੀ ਵੀ ਜਿਹੜੀ ਬੈਟਰੀ ਚੋਰੀ ਕਰ ਲਈ ਹੈ। ਲਗਾਤਾਰ ਜਿਹੜੀ ਵੀਡੀਓ ਤੁਸੀਂ ਦੇਖੋ ਤੇ ਲਗਾਤਾਰ ਤੁਸੀਂ ਬਣੇ ਰਹੋ ਤੇ ਅਸੀਂ ਤੁਹਾਨੂੰ ਹਾਲਾਤ ਦਿਖਾਲਦੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਇਹ ਜਿਹੜੇ ਉਹ ਬਣੇ ਹੋਏ ਨੇ। ਬੱਸਾਂ ਤੇ ਟਰੱਕਾਂ ਤੋਂ ਬਾਅਦ ਹੁਣ ਅਸੀਂ ਆਏ ਹਾਂ ਸੈਲਰ ਦੇ ਅੰਦਰ ਤੇ ਤੁਹਾਨੂੰ ਤਸਵੀਰਾਂ ਦਿਖਾਲਦੇ ਹਾਂ ਕਿ ਇਸ ਮੋਟਰ ਦੀ ਇਹਦੀ ਜਿਹੜੀ ਕੰਪਰੈਸ਼ਰ ਦਾ ਜਿਹੜਾ ਮੋਟਰ ਆ ਉਹ ਜਿਹੜੀ ਖੋਲ੍ਹੀ ਗਈ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਕੰਪਰੈਸ਼ਰ ਦੀ ਜਿਹੜੀ ਮੋਟਰ ਆ ਉਹ ਵੀ ਖੋਲ੍ਹ ਲਈ ਗਈ ਤੇ ਨਾਲ ਦੀ ਨਾਲ ਦੂਸਰਾ ਕੰਪਰੈਸ਼ਰ ਉੱਥੇ ਸਾਹਮਣੇ ਪਿਆ, ਉਹ ਵੀ ਤੁਹਾਨੂੰ ਦਿਖਾ ਦਈਏ ਕਿ ਉਹਦੀ ਵੀ ਜਿਹੜੀ ਆ ਉਹਦੀ ਵੀ ਜਿਹੜੀ ਮੋਟਰ ਜਿਹੜੀ ਆ ਇੱਥੋਂ ਜਿਹੜੀ ਆ ਖੋਲ੍ਹ ਲਈ ਗਈ। ਕਿ ਇਹ ਹਾਲਾਤ ਦੇਖੋ ਤੁਸੀਂ, ਕਿਉਂਕਿ ਇਹ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਕਿਤੇ ਨਾ ਕਿਤੇ ਸੈਲਰ ਦੀ ਤੁਹਾਨੂੰ ਅਸੀਂ ਪੂਰੇ ਸੈਲਰ ਦੀ ਇਹ ਇਹ ਦਿਖਾ ਰਹੇ ਹਾਂ, ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਸੈਲਰ ਦੇ ਵਿੱਚ ਵੀ ਜਿਹੜੇ ਆ ਉਹ ਜਿਹੜੀ ਚੋਰੀਆਂ ਜਿਹੜੀਆਂ ਉਹ ਜਾਰੀ ਆ। ਇੱਥੇ ਪੰਜ ਟਰੱਕ, ਇੱਕ ਟਰੈਕਟਰ ਅਤੇ ਇੱਕ ਜਿਹੜੀ ਆ ਉਹ ਗੱਡੀ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਹਾਲਾਤ ਜਿਹੜੇ ਕਾਫੀ ਚਿੰਤਾਜਨਕ ਜਿਹੜੇ ਬਣੇ ਹੋਏ ਨੇ। ਜੇ ਇਸ ਤਰ੍ਹਾਂ ਹੀ ਜਿਹੜੀਆਂ ਚੋਰੀਆਂ ਹੁੰਦੀਆਂ ਰਹੀਆਂ ਤਾਂ ਲੋਕਾਂ ਦੇ ਜਿਹੜੇ ਘਰ ਆ ਉਹ ਖਾਲੀ ਹੋਣ ਦੇ ਵਿੱਚ ਜ਼ਿਆਦਾ ਦੇਰ ਨਹੀਂ ਲੱਗੇਗੀ। Daily Post Punjabi ਨਾਲ ਜੁੜੇ ਤੁਸੀਂ, ਕੈਮਰਾ ਪਰਸਨ ਗੋਪੀ ਬੰਗੜ ਨਾਲ ਬੰਗੜ ਨਾਲ ਲਾਲ ਕਮਲ, Daily Post Punjabi ਲਈ।